ਇਹ ਸਾਹਿਬ, ਅੱਜ ਕੀ ਹੋ ਗਿਆ?
ਅ, ਸਤਿ ਸ਼੍ਰੀ ਅਕਾਲ ਜੀ। ਅੱਜ ਤਕਰੀਬਨ ਸਾਢੇ ਕੁ ਨੌ ਵਜੇ ਮੈਨੂੰ ਸੂਚਨਾ ਮਿਲੀ ਹੈਗੀ ਆ ਆ ਸੁਖਵਿੰਦਰ ਸਿੰਘ ਹੋਣਾ ਵੱਲੋਂ ਵੀ ਇਹਨਾਂ ਦੇ ਇੱਥੇ ਦੁਕਾਨ ਦੇ ਵਿੱਚ ਆਹ ਇੱਕ ਮਤਲਬ ਗੋਂਦ ਦਾ ਬੱਚਾ, ਆਪਣੀ ਕੀ ਹੈਗਾ ਆ, ਸਾਂਭਰ ਵਗੈਰਾ ਦੱਸਦੇ ਆ, ਉਹ ਅੰਦਰ ਆ ਵੜਿਆ ਸ਼ੀਸ਼ੇ ਭੰਨ ਕੇ।
ਸਾਂਬਰ, ਹਾਂਜੀ।
ਤਾਂ ਫਿਰ ਉਸੇ ਵੇਲੇ ਮੈਂ ਇੱਥੇ ਸਾਡੇ ਫੋਰੈਸਟ ਗਾਰਡ ਹੈਗਾ ਬਿੰਦਰ ਜੀ ਨਵੇਂ ਸ਼ਹਿਰ, ਉਹਨਾਂ ਨੂੰ ਇਨਫੋਰਮ ਕੀਤਾ। ਉਸ ਤੋਂ ਬਾਅਦ ਰੇਂਜ ਆਫੀਸਰ ਗੜਸ਼ੰਕਰ ਨੂੰ ਇਨਫੋਰਮ ਕੀਤਾ। ਉਹਨਾਂ ਨੇ ਤੁਰੰਤ ਇਹ ਟੀਮ ਤੇ ਭੇਜ ਦਿੱਤੀ। ਹੁਣ ਇਹ ਉਹਨੂੰ ਪਕੜ ਰਹੇ ਹੈਗੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਆਏ ਆ, ਤੁਹਾਡਾ ਬਹੁਤ ਧੰਨਵਾਦ।
ਭਾਟੀਆ ਸਾਹਿਬ, ਕਿੰਨੇ ਕੁ ਵਜੇ ਦੀ ਗੱਲ ਹੈ?
ਤਕਰੀਬਨ ਸਾਢੇ ਕੁ ਨੌ ਵਜੇ ਮੈਨੂੰ ਪਤਾ ਲੱਗਾ ਹੈਗਾ।
ਅੱਛਾ ਜੀ।
ਤਾਂ ਇਹ ਮੇਰੇ ਖਿਆਲ 'ਚ ਨੌ ਕੁ ਵਜੇ ਵੜਿਆ ਅੰਦਰ ਹੈਗਾ ਆ।
ਇਹ ਅੰਦਰ ਕਿੱਦਾਂ ਵ- ਵੜਿਆ ਜੀ?
ਇਹ ਜਿਹੜਾ ਸ਼ਟਰ ਸੀਗਾ ਖੁੱਲਾ ਸੀਗਾ, ਤਾਂ ਸ਼ੀਸ਼ੇ ਸੀਗੇ।
ਸ਼ੀਸ਼ੇ ਲੱਗੇ। ਅੱਛਾ ਜੀ। ਹਾਂਜੀ।
ਤਾਂ ਉਹਨੇ ਦੇਖਿਆ ਵੀ ਉਹਦੇ ਸਮਝ ਲੱਗੀ ਹੋਣੀ ਵੀ ਖੁੱਲੇ, ਉਹਨੇ ਮਾਰੀ ਛਾਲ, ਸ਼ੀਸ਼ਾ ਭੰਨ ਕੇ ਚੱਲ ਅੰਦਰ। ਸ਼ੀਸ਼ੇ ਸਾਰੇ ਟੁੱਟੇ ਪਏ ਹੈਗੇ ਆ।
ਅੱਛਾ, ਅੰਦਰ ਹੈ ਹੁਣ ਇਸ ਵੇਲੇ?
ਹਾਂਜੀ, ਹਾਂ ਹਾਂ, ਇਸ ਵੇਲੇ ਅੰਦਰ ਹੈਗਾ। ਹੁਣ ਉਹ ਟੀਮ ਫੜ ਰਹੀ ਆ ਉਹਨੂੰ, ਤਾਂ ਫੜ ਕੇ ਜੰਗਲੇ ਛੱਡ ਕੇ ਆਉਣਗੇ ਉਹ।
ਠੀਕ ਹੈ।
ਇਹ ਬੰਗਿਆ ਜੀ ਅੱਜ ਦੂਜਾ ਚਾਂਸ ਇਦਾਂ ਹੋ ਗਿਆ, ਦੂਜਾ ਇੱਕ ਹੋਰ ਕਹਿੰਦੇ ਫੜਿਆ ਕਿ ਘੁੰਮਦਾ।
ਹਾਂ, ਇੱਕ ਇੱਥੇ ਦੀ ਉਹ ਸੀਗਾ, ਉਦੋਂ ਅਸੀਂ ਉਹ ਬਾਰਾਂ ਸਿੰਘ ਫੜਿਆ ਸੀਗਾ, ਉਹ ਵੀ ਇਹਨੇ ਜੰਗਲਾਤ ਡਿਪਾਰਟਮੈਂਟ ਦੇ ਹਵਾਲੇ ਕੀਤਾ ਸੀਗਾ।
ਹਾਂ,
ਇਸ ਕਰਕੇ ਦੂਸਰੇ ਇਹ ਅੱਜ ਅਸੀਂ
ਇਹਦਾ ਮਤਲਬ ਬੰਗਾ ਸ਼ਹਿਰ ਭਾਟੀਆ ਸਾਹਿਬ ਇਹਨਾਂ ਨੂੰ ਪਸੰਦ ਵਾ ਜਿਹੜੇ ਬਾਰ-ਬਾਰ ਜੰਗਲੀ ਜਾਨਵਰ ਇੱਥੇ ਆ ਰਹੇ।
ਇਹ ਇਦਾਂ ਫੇ ਸਿੱਧੇ ਸੜਕੇ ਸੜਕੇ ਆ ਜਾਂਦੇ ਇਹਨਾਂ ਨੂੰ, ਫੇਰ ਬਹੁਤਾ ਘੁੰਮਣਾ ਫਿਰਨਾ ਪੈਂਦਾ ਬੰਗਾ ਪਹੁੰਚਣ ਨੂੰ। ਇਹ ਗੱਲ ਹੈ।
ਹੋ ਗਿਆ ਕਾਬੂ।
ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕਿਓ ਬਸ।
ਕਰ ਦੋ, ਕਰ ਦੋ।
ਆਹ ਦੇਖੀ ਕੁੰਡੀ ਇੱਧਰ ਮੈਂ ਕਿਹਾ। ਬਸ ਠੀਕ।
ਹਾਂਜੀ ਭਾਜੀ, ਅੱਜ ਇੱਕ ਸਾਂਬਰ ਫੜਿਆ ਤੁਸੀਂ ਇੱਥੋਂ, ਮੈਨੂੰ ਦੱਸੋਗੇ ਇਹਦੇ ਬਾਰੇ ਜਾਣਕਾਰੀ?
ਹਾਂਜੀ ਸਰ, ਮੈਂ ਬਲਵਿੰਦਰ ਸਿੰਘ ਜੀ, ਜੰਗਲੀ ਜੀਵ ਵਿਭਾਗ ਰੇਂਜ ਗੜ੍ਹਸ਼ੰਕਰ ਤੋਂ ਜੀ। ਸਾਨੂੰ ਸਾਢੇ ਕੁ ਨੌ ਵਜੇ ਇਨਫੋਰਮੇਸ਼ਨ ਅਜੀਤ ਸਿੰਘ ਜੀ ਸਾਡੇ ਐਮ ਸੀ ਸਾਹਿਬ, ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਸਾਡੇ ਬੰਗਿਆਂ ਦੇ ਵਿੱਚ ਇੱਕ ਸਾਂਭਰ ਆ ਚੁੱਕਾ ਆ ਔਰ ਸ਼ਟਰ ਲਾ ਚੁੱਕ ਲਾ ਦਿੱਤਾ ਆ। ਅਸੀਂ ਆਪਣੇ ਉਸ ਟਾਈਮ ਤੋਂ ਉੱਚ ਅਧਿਕਾਰੀ ਨੋਟਿਸ ਲਿਆਂਦੇ ਹੋਏ ਤੁਰੰਤ ਜਿਹੜੀ ਸਾਡੀ ਰੈਸਕਿਊ ਟੀਮ ਹੈ ਜੀ, ਪੀਰ ਬਖਸ਼, ਦਵਿੰਦਰ ਸਿੰਘ, ਬਲਵਿੰਦਰ ਸਿੰਘ, ਡਰਾਈਵਰ ਸਤਨਾਮ ਸਿੰਘ, ਇਹਨਾਂ ਨੂੰ ਤੁਰੰਤ ਲੈ ਕੇ ਅਸੀਂ ਮੌਕੇ ਤੇ ਪਹੁੰਚੇ ਹਾਂ। ਘੱਟੋ ਘੱਟ ਜਿਸ ਹਿਸਾਬ ਨਾਲ ਅਸੀਂ ਅੰਦਰ ਦਾ ਹਾਲਾਤ ਤੁਸੀਂ ਵੀ ਦੇਖੇ ਆ ਵੀ ਸ਼ੀਸ਼ੇ ਉਹਨੇ ਤੋੜੇ ਹੋਏ ਸੀਗੇ। ਤਿੰਨ ਘੰਟੇ ਦੀ ਜਦੋਜਹਿਦ ਬਾਅਦ ਇਹਨੂੰ ਅਸੀਂ ਕਾਬੂ ਕੀਤਾ। ਹੁਣ ਸਾਡਾ ਇਹਦਾ ਸਾਡਾ ਮੇਨ ਆ ਵੀ ਤੁਰੰਤ ਅਸੀਂ ਇਹਨੂੰ ਸ਼ਿਵਾਲਿਕ ਦੀ ਪਹਾੜੀਆਂ ਵਿੱਚ, ਜਿਹੜਾ ਆਪਣੇ ਕੁਦਰਤ ਦੀ ਗੋਦ ਵਿੱਚ ਜਾ ਕੇ ਆਪਣੇ ਘਰ ਵਿੱਚ ਰਿਲੀਜ਼ ਕਰ ਰਹੇ ਹਾਂ।
ਇਹ ਦੱਸਿਓ, ਇਹ ਜਿੱਦਾਂ ਉਹਦੇ ਪੰਦਰਾਂ ਦਿਨ ਚ ਦੂਜੀ ਵਾਰ ਅ, ਤੀਜੀ ਵਾਰੀ ਇਹ ਜੰਗਲੀ ਜਾਨਵਰ ਜਿਹੜੇ ਆ ਗਏ ਆ, ਇਹਦਾ ਮੁੱਖ ਕਾਰਨ ਕੀ ਆ, ਕਾਹਦੇ ਆਂਦੇ ਸ਼ਹਿਰ ਵੱਲ ਨੂੰ ਰਿਹਾਇਸ਼ੀ
ਇਹ ਆਂਦੇ ਕਿੱਧਰ?
ਕਾਰਨ ਸਰ ਠੰਡ ਦਾ ਕਾਰਨ ਹੋ ਚੁੱਕਾ ਆ।
ਇਲਾਕਿਆਂ ਨੂੰ?
ਠੰਡ ਦੇ ਕਾਰਨ ਥੋੜ੍ਹੇ ਮੌਸਮ ਵਿੱਚ ਤਬਦੀਲੀ ਆਉਂਦੀ ਆ, ਧੁੰਦਾਂ ਪੈਣ ਲੱਗ ਪੈਂਦੀਆਂ ਆ। ਉਹ ਧੁੰਦਾਂ ਨੂੰ ਥੱਲੇ ਨੂੰ ਆਉਣ ਦੀ ਬਜਾਏ ਦੇਖਦੇ ਵੀ ਸ਼ਾਇਦ ਮੂਹਰੇ ਜੰਗਲ ਆ, ਉੱਤੇ ਜੰਗਲ ਮੁੜ ਕੇ ਪਿੰਡ ਆ ਜਾਂਦੇ, ਕੁੱਤੇ ਵਗੈਰਾ ਦੇ ਮਗਰ ਪੈ ਜਾਂਦੇ। ਇਸ ਕਰਕੇ ਆਪਣੀ ਜਾਨ ਬਚਾਉਣ ਦੀ ਖਾਤਰ ਹੀ ਮਤਲਬ ਇਹ ਰਿਹਾਇਸ਼ੀ ਏਰੀਆ 'ਚ ਮਤਲਬ ਆ ਜਾਂਦੇ।
ਰਿਹਾਇਸ਼ੀ ਏਰੀਏ ਚ ਆ ਜਾਂਦਾ।
ਇਹ ਸਾਂਭਰ ਦੇ ਸਿੰਗ ਹੈ ਨੇ ਜੀ ਇਹਦੇ?
ਇਹ ਫੀਮੇਲ ਹੈ ਜੀ, ਇਹ ਫੀਮੇਲ ਹੈ ਜੀ।
ਅੱਛਾ ਜੀ।
ਅੰਦਾਜ਼ਾ ਕਿੰਨੇ ਕੁ ਸਾਲ ਦਾ ਹੋਊਗਾ ਇਹ?
ਇਹ ਲਗਭਗ ਦੋ ਸਾਲ ਦਾ ਜੀ, ਲਗਭਗ।
ਦੋ ਸਾਲ।
ਕਿੱਧਰੋਂ ਆਇਆ, ਕਿੱਧਰੋਂ ਲੱਗਦਾ ਜੀ?
ਇਹ ਲੱਗਦਾ ਹੁਣ ਕਹਿ ਨਹੀਂ ਸਕਦੇ, ਗੜ੍ਹਸ਼ੰਕਰ ਵੀ ਜੰਗਲ ਨਾਲ ਲੱਗਦਾ ਜੀ ਇਹਦੇ, ਤੇ ਸਾਡੇ ਇੱਧਰ ਦਰਿਆ ਵੀ ਨਾਲ ਲੱਗਦਾ ਜੀ, ਸਤਲੁਜ ਦਰਿਆ ਜੀ, ਮੱਦੀਪੁਰ ਮਲਕਪੁਰ ਜੰਗਲ ਇਹ ਏਰੀਆ ਵੀ ਲੱਗਦਾ ਆ।
ਅੱਛਾ ਜੀ। ਅੱਛਾ ਜੀ। ਕੋਈ ਜ਼ਖਮੀ ਤਾਂ ਨਹੀਂ ਹੋਇਆ ਜੀ?
ਨਹੀਂ, ਬਚਾਅ ਹੋ ਗਿਆ ਸਾਡੇ ਬੰਦਿਆਂ ਤੇ ਜ਼ਰੂਰ ਜੀ, ਦੋਨਾਂ ਦੇ ਤੁਸੀਂ ਦੇਖਿਆ ਉਹਨਾਂ ਦੇ ਸੱਟਾਂ ਲੱਗੀਆਂ ਜੀ।
ਹਾਂ, ਉਹਨਾਂ ਦੇ। ਹਾਂਜੀ।
ਸੱਟਾਂ ਲੱਗਣ ਦੇ ਬਾਵਜੂਦ ਵੀ ਉਹਨੂੰ ਮਤਲਬ ਕਾਬੂ ਕਰਨ ਵਿੱਚ ਸਾਡੀ ਸਫਲਤਾ ਪ੍ਰਾਪਤ ਹੋਈ ਆ।
ਠੀਕ ਹੈ ਜੀ।
ਤੁਹਾਡਾ ਵੀ ਬਹੁਤ ਧੰਨਵਾਦ ਜਿਹੜਾ ਸਾਡਾ ਮਤਲਬ ਵੱਧ ਤੋਂ ਵੱਧ ਸਾਡੇ ਜੰਗਲੀ ਜੀਵ ਸਹਿਯੋਗ ਦੇ ਰਹੇ ਤੁਸੀਂ ਵੀ, ਤੇ ਇਹਨਾਂ ਦਾ ਵੀ, ਸਾਡੇ ਐਮ ਸੀ ਸਾਹਿਬ ਦਾ ਵੀ ਬਹੁਤ ਜ਼ਿਆਦਾ ਜੀ।
ਭਾਟੀਆ ਸਾਹਿਬ। ਹਾਂਜੀ।
ਇਹ ਵੀ ਸਾਨੂੰ ਮਤਲਬ ਜਦੋਂ ਵੀ ਇੱਦਾਂ ਦੀ ਇਨਫੋਰਮੇਸ਼ਨ ਤੁਰੰਤ ਦਿੰਦੇ ਆ ਜੀ।
ਹਾਂਜੀ ਭਾਟੀਆ ਸਾਹਿਬ, ਕੀ ਕਹਿਣਾ ਚਾਹੋ?
ਹਾਂਜੀ ਭਾਟੀਆ ਸਾਹਿਬ, ਤੁਹਾਨੂੰ ਕਦੋਂ ਪਤਾ ਲੱਗਾ ਜੀ?
ਮੈਨੂੰ ਤਕਰੀਬਨ ਸਾਢੇ ਨੌ ਵਜੇ ਪਤਾ ਲੱਗਾ ਹੈਗਾ ਆ। ਇੱਥੇ ਦੇ ਮਾਲਕ ਜੋ ਹੈਗੇ ਸਾਡੇ ਸੁਖਵਿੰਦਰ ਸਿੰਘ ਨੇ ਦੱਸਿਆ ਹੈਗਾ ਵੀ ਇੱਦਾਂ ਦਾ ਕਰਕੇ ਸਾਡੀ ਦੁਕਾਨ ਦੇ ਵਿੱਚ ਅਚਾਨਕ ਇਹ ਸਾਂਭਰ ਆ ਵੜਿਆ ਹੈਗਾ।
ਸਾਢੇ ਕੁ ਛੇ ਵਜੇ ਦੇ ਸਵੇਰੇ
ਤਾਂ ਜੇ ਇਹਦੀ ਮੈਂ ਇਨਫੋਰਮੇਸ਼ਨ ਤੁਰੰਤ ਪਹਿਲਾਂ ਫੋਰੈਸਟ ਗਾਰਡ ਸ੍ਰੀ ਦਵਿੰਦਰ ਇਹ ਬਿੰਦਰ ਜੀ ਨੂੰ ਦਿੱਤੀ, ਉਸ ਤੋਂ ਬਾਅਦ ਰੇਂਜ ਆਫੀਸਰ ਗੜ੍ਹਸ਼ੰਕਰ, ਉਹਨੇ ਬੜੇ ਪਿਆਰ ਦੇ ਨਾਲ ਦੱਸਿਆ ਜੀ ਤੁਰੰਤ ਤੁਹਾਡੀ ਟੀਮ ਭੇਜ ਰਹੇ ਆ, ਤੁਸੀਂ ਫਿਕਰ ਨਾ ਕਰੋ। ਉਹਦੇ ਮੱਦੇਨਜ਼ਰ ਜਿਹੜੀ ਟੀਮ ਸੀ ਇੱਥੇ ਪਹੁੰਚ ਗਈ ਆ। ਇਹਨਾਂ ਦੀ ਲੰਬੀ ਜਦੋਜਹਿਦ ਤੋਂ ਬਾਅਦ ਇਹਨੂੰ ਇਹ ਪਕੜ ਕੇ ਔਰ ਇਹ ਹੁਣ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਲੈ ਕੇ ਜਾ ਕੇ ਛੱਡ ਦੇਣਗੇ। ਇਹਨਾਂ ਦਾ ਮੈਂ ਟੀਮ ਦਾ ਬਹੁਤ ਧੰਨਵਾਦ ਕਰਦਾ ਔਰ ਮੀਡੀਆ ਦਾ ਖਾਸ ਕਰ ਧੰਨਵਾਦ ਬਹੁਤ ਕਰਦਾ, ਜੋ ਕਿ ਇਹਨਾਂ ਦੀ ਇਹ ਜਿਹੜੀ ਕਾਰਗੁਜ਼ਾਰੀ ਆ ਇਹਦੇ ਉੱਤੇ ਵਧੀਆ ਚਾਰ ਚੰਨ ਲਾ ਰਹੇ ਹੈ। ਇਹਨਾਂ ਦੀ ਹੱਲਾਸ਼ੇਰੀ ਇਹਨਾਂ ਨੂੰ ਮਿਲਦੀ ਹੈਗੀ, ਇਹਦੇ ਨਾਲ ਬੱਚਿਆਂ ਦਾ ਹੌਸਲਾ ਵੀ ਵੱਧਦਾ ਹੈਗਾ। ਇਹਨਾਂ ਧੰਨਵਾਦ ਮੁਲਾਜ਼ਮਾਂ ਸਾਰਿਆਂ ਦਾ ਕਰਦਾ ਔਰ ਤੁਹਾਡਾ ਧੰਨਵਾਦ ਕਰਦਾ ਹੈਗਾ।
ਹਾਂਜੀ, ਤੁਹਾਨੂੰ ਕਦੋਂ ਪਤਾ ਲੱਗਾ ਜੀ ਦੁਕਾਨ?
ਸਾਨੂੰ ਸਵੇਰੇ ਕੋਈ ਸੱਤ ਵਜੇ ਦੇ ਕਰੀਬ ਪਤਾ ਲੱਗਾ ਤੇ ਸਵੇਰੇ ਅਰਲੀ ਅੰਦਰ ਸ਼ੀਸ਼ੇ ਤੋੜ ਕੇ ਚਲ ਗਿਆ ਤੇ ਬਾ- ਬਾਕੀ ਫਿਰ ਖਬਰ ਮਿਲਣ ਤੇ ਇਹਨਾਂ ਨੂੰ ਸਵੇਰੇ ਇਨਫੋਰਮ ਕੀਤਾ।
ਅੱਛਾ ਜੀ। ਨਹੀਂ, ਤੁਸੀਂ ਦੁਕਾਨ ਦਾ ਸ਼ਟਰ ਸਵੇਰੇ ਸੱਤ ਵਜੇ ਖੋਲ੍ਹ ਦਿੱਤਾ ਸੀ?
ਖੁੱਲ੍ਹਾ ਹੀ ਸੀਗਾ।
ਖੁੱਲ੍ਹਾ ਹੀ ਸੀ।
ਹਾਂ, ਤੇ ਜਦੋਂ ਪਤਾ ਲੱਗਾ ਫਿਰ ਅਸੀਂ ਆਏ ਸਵੇਰੇ ਖੋਲ ਕੇ ਚੱਲ ਜੀ ਕਈ ਵਾਰੀ ਅੰਦਰ ਕੰਮ ਤਾਂ ਪਰ ਇਹਨਾਂ ਨੇ ਬੜੀ ਜਦੋਜਹਿਦ ਨਾਲ ਉਹਨੂੰ ਕੰਟਰੋਲ ਕੀਤਾ।
ਅੱਛਾ।
ਬੜੇ ਇਹਨਾਂ ਦਾ ਤਾਲਮੇਲ ਪੂਰਾ, ਇਹਨਾਂ ਨੇ ਪੂਰੀ ਟੀਮ ਦੇ ਨਾਲ ਸਾਰਾ ਕੰਮ ਰੈਸਕਿਊ ਕੀਤਾ।
ਠੀਕ।
ਤੇ ਬਹੁਤ ਧੰਨਵਾਦ ਇਹਨਾਂ ਦੇ।
ਓਕੇ। ਪੈਰ ਤਿਲਕਦੇ ਨਾ ਸਾਰੇ। ਪਰੇ ਹੋ ਜਾਓ।
ਮੂੰਹ ਕੱਢ ਦੇ ਜਾਲ ਚੋਂ, ਕੱਢ ਦੇ ਜਾਲ ਚੋਂ।
ਥੋੜਾ ਪਿੱਛੇ ਹੋ ਜਾਓ ਕਿਤੇ। ਉਹ ਇੱਧਰ ਨੂੰ ਹੋ ਜਾ ਮੜਾ ਜਿਹਾ।
ਇਹ ਕਿੱਥੋਂ ਆ ਗਈ?
ਪਤਾ ਨਹੀਂ ਯਾਰ।
ਇਹ ਲੈ ਕੇ ਚੱਲੇ।
ਚਲੋ ਜਿਹਨੂੰ ਦਰਸ਼ਨ ਕਰਨਾ, ਚਲੋ ਵੀ ਹੁਣ।
ਪਾਣੀ ਪੂਣੀ ਪਿਲਾਇਆ ਜੀ।
ਦੇਖੀ ਕਿਹਦੇ ਵੱਜੀ, ਕਿਹਦੇ ਵੱਜੀ?
ਇਹ ਨਾ ਮਾਰਿਆ ਮੇਰੇ।
ਜਾਂਦੀ ਫੇਰ ਥੱਲੇ ਨੂੰ ਗਲਤ ਜਾਂਦੀ ਆ ਇਹ।